ਅਨਿਪਾਜੇ ਆਪਾ ਜਵਾਲ ਮਿਲਕ ਪਲਾਂਟ ਵਾਲੇ ਮੋੜ ਤੇ ਖੜੇ ਇੱਕ ਗੱਡੀ ਵੀ ਆਪਾਂ ਖੜੀ ਹੋਈ ਆ 3807 ਨੰਬਰ ਆ ਕੀ ਹੈਗਾ ਮਾਮਲਾ ਸਾਰਾ ਇਹ ਮਾਨਯੋਗ ਐਸਐਸਪੀ ਸਾਹਿਬ ਸ਼ਰੀਫ ਸੰਦੀਪ ਕੌਰ ਮਲਕ ਜੀ ਆਈਪੀਐਸ ਜਿਨ੍ਹਾਂ ਦੇ ਸਖਤ ਦਿਸ਼ਾ ਨਿਰਦੇਸ਼ਾਂ ਨੇ ਕਿ ਜਿਹੜਾ ਸ਼ਹਿਰਪੁਰ ਦੇ ਵਿੱਚ ਅਗਰ ਕੋਈ ਵੀ ਵਿਅਕਤੀ ਜਿਹੜਾ ਵਾ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਤਾਂ ਉਹਨਾਂ ਦੇ ਖਿਲਾਫ ਜਿਹੜਾ ਸਖਤੀ ਨਾਲ ਨਿਭੜਿਆ ਜਾਵੇ ਤੇ ਇਸ ਦੇ ਨਾਲ ਨਾਲ ਜਿਹੜਾ ਕਿਸੇ ਵੀ ਅਨਸਖਾਮੀ ਘਟਨਾ ਨੂੰ ਰੋਕਣ ਵਾਸਤੇ ਕਿਉਂਕਿ ਤਿਉਹਾਰੀ ਸੀਜ਼ਨ ਚੱਲ ਰਿਹਾ ਹੈਗਾ ਤਾਂ ਇਸ ਵਾਸਤੇ ਜਿਹੜੀ ਆ ਉਹ ਪ੍ਰਾਈਵੇਟ ਵੀਹਿਕਲ ਜਿਹੜੇ ਆ ਉਹਨਾਂ ਦੀ ਵੀ ਜਿਹੜੀ ਆ ਟ੍ਰੈਕ ਨਿਮਾ ਦੇ ਨਾਲ ਨਾਲ ਚੈਕਿੰਗ ਕੀਤੀ ਜਾਵੇ ਅੱਜ ਅਸੀਂ ਜੋੜ ਮੋੜੋਂ ਮੌਜੂਦ ਸੀਗੇ ਕਿ ਇੱਕ ਆਲਟੋ ਕਾਰ ਵਾਈਟ ਕਲਰ ਦੀ ਆਈ ਆ ਜਿਹਨੂੰ ਅਸੀਂ ਰੋਕ ਕੇ ਚੈੱਕ ਕੀਤਾ ਤੇ ਜਿਹਦੇ ਵਿੱਚ ਮੁੱਲ ਲ ਕੇ ਸਾਨੂੰ ਕਾਫੀ ਮਾਤਰਾ ਵਿੱਚ ਪਨੀਰ ਮਿਲਿਆ ਹੈਗਾ ਤੇ ਜਿਹੜਾ ਅਸੀਂ ਉਹਨੂੰ ਪੁੱਛਣ ਤੇ ਡਰ ਨੂੰ 35-40 ਕਿਲੋ ਦੇ ਕਰੀਬ ਹੈਗਾ ਤੇ ਉਹ ਪਿੱਛੇ ਵੀ ਕਿਤੇ ਲਾ ਕੇ ਆਇਆ ਪਨੀਰ ਲਾਉਂਦਾ ਆ ਰਿਹਾ ਸੀਗਾ ਤੇ ਜਿਹਨੂੰ ਅਸੀਂ ਇੱਥੇ ਰੋਕਿਆ ਉਹ ਚ ਪਨੀਰ ਮਿਲਿਆ ਤੇ ਉਹਦੇ ਕੋਲ ਗੱਡੀ ਦਾ ਕੋਈ ਵੀ ਆਪਣਾ ਡਾਕੂਮੈਂਟ ਉਹਦੇ ਕੋ ਸਾਨੂੰ ਨਹੀਂ ਮਿਲਿਆ ਤੇ ਬਾਕੀ ਜਿਹੜਾ ਪਨੀਰ ਮਿਲਿਆ ਉਹਦੇ ਮੁਤਾਬਕ ਸਿਹਤ ਮਹਿਕਮੇ ਨਾਲ ਗੱਲ ਕਰਕੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਗੱਡੀ ਨੂੰ ਅਸੀਂ ਇੰਪਾਉਂਡ ਕਰਾਂਗੇ ਮੁਤਾਬਕ ਟ੍ਰੈਕਿੰਗ ਅਨਸਾਰ ਤੇ ਜਿਹੜਾ ਜ਼ਿਲ੍ਹਾ ਸਿਹਤ ਅਫਸਰ ਜਿਹੜੇ ਹੈਗੇ ਉਹ ਇੱਥੇ ਆ ਰਹੇ ਮੌਕੇ ਤੇ ਇਸ ਟਾਈਮ ਉਹਨਾਂ ਨਾਲ ਗੱਲ ਹੋ ਗਈ ਉਹਨਾਂ ਨਾਲ ਹਾਂਜੀ ਹਾਂਜੀ ਉਹ ਆ ਰਹੇ ਆ ਆ ਕੇ ਦੇਖਣਗੇ ਕਿ ਅਸਲੀ ਹੈ ਕਿ ਨਕਲੀ ਹੈ ਤੇ ਫਿਰ ਉਹ ਜੋ ਵੀ ਬਣਦੀ ਕਾਨੂੰਨੀ ਕਾਰਵਾਈ

ਬਸ ਦੋ ਜਗ੍ਹਾ ਦੇ ਕੇ ਆਇਆ ਪਹਿਲੇ ਸਟਾ ਕਾ ਕਾ ਹਾਂਜੀ ਬੜਵਾਲ ਪਹਿਲੇ ਸਟੇ ਮੁਸਤਾਫਾ ਵਾ ਕਿਤਰਾ ਕਿਤਨਾ ਪਨੀਰ ਦਿਆ ਹਾਂ ਬਿਲਕੁਲ 10 ਕਿਲੋ ਤੇ 18 ਕਿਲੋ ਅਜਵਲ ਮੋੜ ਤੇ ਆਪਾਂ ਕੁਛ ਛੱਕੀ ਖਲਾਤਾਂ ਵਿੱਚ ਕੁਛ ਪਨੀਰ ਫੜਿਆ ਹੈਗਾ ਕੀ ਸੀਗਾ ਸਾਰਾ ਮਾਮਲਾ ਇਹ ਦੇਖੇ ਸਾਰੇ ਨੂੰ ਪਤਾ ਹੀ ਹੈ ਕਿ ਸਾਡੇ ਨਾਲ ਕੀ ਹੋ ਰਿਹਾ ਹੈ ਸਾਡੇ ਨਾਲ ਕੀ ਹੋ ਰਿਹਾ ਹੈ ਚਾਹੇ ਗੜ ਸਕਰ ਹੋਵੇ ਚਾਹੇ ਸ਼ਾਂਤ ਹੋਵੇ ਚਾਹੇ ਮਟੀਰੀਅਲ ਆ ਉੱਥੇ ਨਾਟਕ ਲਗਾ ਦੇ ਕਿਉਂ ਯਾਰ ਔਰ ਇਹ ਸਾਰਾ ਨੁਕਤਾ ਗਿਆ ਕਿ ਫਿਰ ਵੀ ਇਹ ਜਿਹੜੇ ਹੈ ਪਨੀਰ ਵੰਕ ਲੇਤਾ ਜਿਹੜੇ ਹੈ ਮਲਾਕੀ ਪਨੀਰ ਅਧਿਆਕ ਕੋ ਕਰੀ ਅੰਦਰ ਵਿੱਚ ਜਾ ਰਹੇ ਕਦੇ ਅੰਦਰ ਵਿੱਚ ਜਾ ਜਿੱਦਾਂ ਹੀ ਸਵੇਰੀ ਕਾਰਵਾਈ ਕਰ ਚੋਏ 10 ਰਗੌਟ 6.5 ਤੋਂ 7 ਕੁਇੰਟਲ ਬੁਕੇਰੀਆਂ ਪਨੀਰ ਪੜਿਆ ਉਸ ਤੋਂ ਬਾਅਦ ਸਾਨੂੰ ਵੀ ਇਨਫੋਰਮੇਸ਼ਨ ਮਿਲੀ ਕਿ ਅਜੋ ਵਾਲ ਵੀ ਇਹ ਇੱਕ ਪਾਰਟੀ ਹੈਗੀ ਹੈ ਜਿਹੜੀ ਕਿ ਇੱਥੇ ਪਨੀਰ ਸਪਲਾਈ ਕਰਦੀ ਵੀ ਆ ਜਾਂ ਕੋਈ ਮੈਰਿਜ ਪੈਲਸਿਸ ਚ ਜਾਂ ਇਦਾਂ ਦੀ ਜਗ੍ਹਾ ਤੇ ਔਰ ਇਹ ਦੌਰਾਨ ਹੀ ਸਾਡੀ ਟੀਮ ਨੇ ਇਥੇ ਪੁਲਿਸ ਮਿਲ ਆ ਜਿਹੜੇ ਆਫੀਸਰ ਹੈਗੇ ਆ ਉਹਨਾਂ ਦੇ ਨਾਲ ਟਰੈਪ ਲਗਾ ਕੇ ਇਥੇ ਇੱਕ ਗੱਡੀ ਫੜੀ ਹੈ ਜਿਹਦੇ ਚ ਨੀਅਰ ਅਬਾਊਟ 65 ਤੋਂ 70 ਕਿਜੀ ਦੇ ਕੋਲ ਕੁਝ ਖੜਾ ਗਿਆ ਪਰ ਇਹ ਫਿਰ ਸਾਡੇ ਸ਼ਕਤੀ ਤੌਰ ਤੇ ਲੱਗਾ ਇਸ ਕਰਕੇ ਅਸੀਂ ਇਹਦਾ ਸੈਂਪਲ ਲੈ ਲਿੱਤਾ ਹੈ ਔਰ ਜੋ ਵੀ ਸੈਂਪਲ ਰਿਪੋਰਟ ਆਏਗੀ ਉਹਰੇ ਮੁਤਾਬਿਕ ਅਸੀਂ ਕਾਰਵਾਈ ਕਰਾਂਗੇ ਸਰ ਜਨਤਾ ਦਾ ਇੱਕ ਸਵਾਲ ਹੈ ਕਿ ਤਿਹਾੜੀ ਸੀਜ਼ਨ ਦੇ ਵਿੱਚ ਹੀ ਕਿਉਂ ਇਦਾਂ ਦੀ ਚੀਜ਼ਾਂ ਤੇ ਛਾਪੇਮਾਰੀ ਕੀਤੀ ਜਾਂਦੀ ਆ ਈ ਜਦੋਂ ਤਿਆਰੀ ਸੀਜ਼ਨ ਨਹੀਂ ਹੁੰਦੇ ਉਦੋਂ ਇਦਾਂ ਦਾ ਸਾਮਾਨ ਸ਼ਹਿਰ 'ਚ ਨਹੀਂ ਆਉਂਦਾ ਤੁਸੀਂ ਦੇਖੋ ਕਿ ਸਾਡੀ ਟੀਮ ਜਿਹੜੀ ਹੈ ਉਹ ਹਰ ਸਾਲ ਹੀ ਸਾਲ ਬਾਅਦ ਕੀ ਸਾਰੇ ਮਹੀਨੇ ਦਿਨ ਦਿਨ ਲੱਗੇ ਰਹਿੰਦੀ ਆ ਤੁਸੀਂ ਪਿਛਲੇ ਜੇ ਵੀ ਅਖਬਾਰਾਂ 'ਚ ਪੜਿਆ ਹੋਣਾ ਚਾਹੇ 2 ਮਹੀਨੇ ਪਹਿਲਾਂ ਵੀ ਦੇਖ ਲਓ 3 ਮਹੀਨੇ ਵੀ ਪਹਿਲਾਂ ਵੀ ਦੇਖ ਲਓ ਅਸੀਂ ਹਰ ਰੋਜ਼ ਕੋਈ ਨਾ ਕੋਈ ਜਗ੍ਹਾ ਤੇ ਨਾਕਾ ਲਾ ਕੇ ਰੱਖਦੇ ਆ ਤੇ ਇਹੋ ਜੇ ਕੋਈ ਸੰਭਾਵਨਾ ਨਹੀਂ ਹੈ ਕਿ ਤੁਸੀਂ ਕਹੋ ਕਿ ਤਿਆਰੀ ਸੀਜ਼ਨ ਤਿਆਰੀ ਸੀਜ਼ਨ 'ਚ ਸਾਡੀਆਂ ਟੀਮਸ ਜਿੱਤੇ ਇੱਕ ਚਲਦੀ ਰਹੇ ਤੇ ਤਿੰਨ ਤੇ ਲੱਗ ਜਾਂਦੇ ਆ ਅਸੀਂ ਆਪਣੀ ਜਿਹੜੀ ਹੈ ਸਰਦਾਰ ਵਧਾ ਦਿੰਦੇ ਆ ਸੋ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਐ ਇਹ ਲਗਾਤਾਰ ਹੀ ਚੱਲਦਾ ਰਹੇਗਾ ਕਾਰਗਰ ਜਿਹੜਾ ਹੈਗਾ ਔਰ ਅਸੀਂ ਦੁਕਾਨਾਂ ਨੂੰ ਚੰਗੇ ਫਰਾਗ ਦੇਣ ਲਈ ਅਸੀਂ ਵਚਨਬੱਧ ਆ ਔਰ ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਆ ਇਹ ਤਨਾਤ ਰਹੇ ਜਿਹੜੇ ਸ਼ਹਿਰ ਦੇ ਦੁਕਾਨਦਾਰ ਹੈਗੇ ਆ ਕੁਛ ਮਠਾਈਆਂ ਵਿੱਚ ਵੇਚਦੇ ਪਨੀਰ ਵੀ ਵੇਚਦੇ ਹੋਰ ਵੀ ਸਮਾਨ ਵੇਚਦੇ ਉਹਨਾਂ ਨੂੰ ਤੁਹਾਡਾ ਕੀ ਮੈਸੇਜ ਆ ਦੇਖੋ ਮੈਂ ਤੇ ਜਿਹੜੇ ਮਿਲਾਵਟ ਹੋ ਰਿਹਾ ਹੈਗਾ ਉਹਨਾਂ ਨੂੰ ਸਖਤ ਦਾਅਦੇ ਦੇਣਾ ਚਾਹੂੰਗਾ ਕਿ ਇਹੋ ਜਿਹਾ ਕੋਈ ਵੀ ਬਲਾਵਟੀ ਸਮਾਨ ਨਾ ਵੇਚਿਆ ਜਾਵੇ। ਉਹ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੂੰਗਾ ਕਿ ਸਾਫ਼ ਸੁਥਰਾ ਹੀ ਸਮਾਨ ਖਾਦਾ ਜਾਵੇ। ਕੋਸ਼ਿਸ਼ ਕੀਤਾ ਜਾਏ ਕਿ ਘਰ ਦਾ ਬਣਿਆ ਖਾਣਾ ਖਾਦਾ ਜਾਵੇ। ਲੇਕਿਨ ਜੇ ਤੁਹਾਨੂੰ ਕਈ ਵਾਰ ਐਮਰਜੈਂਸੀ ਜਾਂ ਕੁਛ ਅਜਿਹਾ ਦਾ ਵੀ ਤੁਹਾਰੀ ਸੀਜ਼ਨ ਕਾਰਨ ਖਾਣਾ ਪੈਂਦਾ ਹੈ, ਇੱਕ achhi jagah ਤੋਂ branded ਚੀਜ਼ਾਂ ਜੇ ਲਓ ਤਾਂ ਕਿ ਤੁਹਾਨੂੰ ਮਤਲਬ ਤੁਹਾਡੀ ਸਿਹਤ ਨਾਲ ਕੋਈ ਗਵਾੜ ਨਾ ਹੋਵੇ। ਅਸਲ ਜਦੋਂ ਵੀ